ਉਹ ਮੁਲਾਜ਼ਮ ਜਿਹੜੇ ਅੱਜ ਸਰਵਿਸ 'ਚ ਆ ਉਹ ਮੁਲਾਜ਼ਮ ਜਿਹੜੇ ਮੇਰੇ ਵਾਂਗੂ ਸੇਵਾਮੁਕਤ ਹੋ ਚੁੱਕੇ ਆ ਸਾਰਿਆਂ ਨੂੰ ਬੇਨਤੀ ਐ ਕਿ 2016 ਜਨਵਰੀ 'ਚ ਜਿਹੜਾ ਪੇ ਕਮਿਸ਼ਨ ਲਾਗੂ ਹੋਇਆ ਅਜੇ ਤੱਕ ਸਰਕਾਰ ਨੇ ਸਾਡੇ ਬਕਾਇਆ ਦੀਆਂ ਕਿਸ਼ਤਾਂ ਨਹੀਂ ਦਿੱਤੀਆਂ ਔਰ ਸਾਡਾ ਬਕਾਇਆ ਲੰਕਦਾ ਪਿਆ ਤਨਖਾਹਾਂ ਲੰਕਦੀਆਂ ਪਈਆਂ ਕਿਉਂਕਿ ਇਹ ਸਰਕਾਰ ਖਜ਼ਾਨਾ ਲਟਾ ਰਹੀ ਆ ਕੇਜਰੀਵਾਲ ਤੇ ਔਰ ਜਿੱਥੇ ਸਾਡੇ ਬੇਰੁਜ਼ਗਾਰ ਨੌਜਵਾਨ ਮੁੰਡੇ ਸਾਡੇ ਧੀਆਂ ਪੁੱਤਰ ਪੜ ਲੈ ਕੇ ਜਿਹੜੇ ਝੋਨਾ ਲਾਉਂਦੇ ਫਿਰਦੇ ਆ ਜੋ ਆਪਦੇ ਹੱਕਾਂ ਦੀ ਲੜਾਈ ਲੜਦੇ ਆ ਟੈਂਕੀਆਂ ਤੇ ਚੜਦੇ ਆ ਉਹਨਾਂ ਨੂੰ ਸੰਗਰੂਰ ਦੇ ਵਿੱਚ ਛੰਗਾਂਵਾ ਕੁੱਟਿਆ ਜਾਂਦਾ ਸਾਡੇ ਕਿਸਾਨਾਂ ਤੇ ਗੋਲੀਆਂ ਚਲਾਈਆਂ ਜਾਂਦੀਆਂ ਜੋ ਆਪਦੀ ਹੱਕੀ ਮੰਗਾਂ ਲਈ ਲੜਦੇ ਆ ਔਰ ਮੈਂ ਤੁਹਾਨੂੰ ਦੱਸਣਾ ਚਾਹਣਾ ਕਿ ਇਹ ਸਰਕਾਰ ਨੇ ਤੁਹਾਡੇ ਪੱਲੇ ਆਉਂਦੇ 3 ਸਾਲਾਂ 'ਚ ਵੀ ਕੁਝ ਨਹੀਂ ਪਾਉਣਾ ਸੋ ਸਾਥੀਓ ਜਿੱਥੇ ਇਹ ਸਾਡੇ ਹੱਕਾਂ ਦੀ ਲੜਾਈ ਹੈ ਸਾਡੇ ਪੰਜਾਬ ਹோம்ਗਾਰਡ ਦੇ ਮੁਲਾਜ਼ਮ ਪਿਛਲੇ 40 ਸਾਲ ਤੋਂ ਔਰ ਇੰਨੀ ਇੰਪੋਰਟੈਂਟ ਡਿਊਟੀਆਂ ਕਰ ਰਹੇ ਹੈ ਵੀਆਈਪੀ ਡਿਊਟੀਆਂ ਕਰ ਰਹੇ ਹੈ ਜਿੱਤੇ ਉਹ ਸੇਵਾਮੁਕਤ ਹੁੰਦੇ ਆ ਖਾਲੀ ਹੱਥ ਤੁਰਿਆ ਜਾਂਦਾ ਸੋ ਮੈਂ ਤੁਹਾਨੂੰ ਸਾਰਿਆਂ ਨੂੰ ਪੰਜਾਬ ਹோம்ਗਾਰਡ ਦੇ ਮੁਲਾਜ਼ਮਾਂ ਨੂੰ ਵੀ ਔਰ ਜਿਹੜੇ ਸਾਡੇ ਸਿੱਖਿਆ ਪ੍ਰੋਵਾਈਡਰ 2008 ਤੋਂ ਮੁਲਾਜ਼ਮ ਮਾਸਟਰ ਲੱਗੇ ਹੋਇਆ ਔਰ ਉਹਨਾਂ ਨੂੰ ਇਹਨਾਂ ਨੇ ਇਹ ਕਹਿੰਦਾ ਕਿ ਲਾਹੜਾ ਲਾਇਆ ਕਿ ਪੱਕੇ ਕਰਦੇ ਆ ਔਰ ਪੱਕੇ ਕੀਤੇ ਜਦੋਂ ਇਹਨਾਂ ਦੀ ਤਰ੍ਹਾਂ ਹਾਂ ਵਧਾਈਆਂ ਨਿਗੂਣੀਆਂ ਆਈਆਂ ਤਰ੍ਹਾਂ ਹਾਂ ਵਧਾ ਕੇ ਕੋਈ ਉਹਨਾਂ ਨੂੰ ਸਰਕਾਰੀ ਸਹੂਲਤਾਂ ਨੂੰ ਸਹੂਲਤਾਂ ਨਹੀਂ ਮਿਲੀਆਂ ਨਾ ਕੋ ਵਿਖ ਵਿੱਚ ਮਿਲਣੀਆਂ ਸੋ ਇਹਨਾਂ ਦੇ ਗੱਪਾਂ 'ਚ ਨਾ ਆਓ ਇਹ ਝੂਠ ਮਾਰਦੇ ਆ ਕਿ ਅਸੀਂ ਇੰਨੇ ਮੁਲਾਜ਼ਮ ਪੱਕੇ ਕਰਤੇ ਔਰ ਤੁਸੀਂ ਜਾ ਕੇ ਵੇਖੋ ਸਕੂਲਾਂ 'ਚ ਬੱਚਿਆਂ ਦਾ ਕੀ ਹਾਲ ਹੈ ਸਕੂਲਾਂ 'ਚ ਅਧਿਆਪਕ ਹੈ ਨਹੀਂ ਔਰ ਦੂਰ ਦਰਾਡੇ ਜਿਹੜੇ ਜਿਹੜੇ ਸਾਡੇ ਦੇ ਹੱਕ ਬੈਠੇ ਆ ਉਹਨਾਂ ਦੀਆਂ ਵੀ ਬਹੁਤ ਸਾਰੀਆਂ ਸਮੱਸਿਆਵਾਂ ਸੋ ਮੈਂ ਤੁਹਾਨੂੰ ਸਾਰਿਆਂ ਨੂੰ ਪੰਜਾਬ ਵਾਸੀਆਂ ਨੂੰ ਸਾਰੇ ਮੁਲਾਜ਼ਮਾਂ ਨੂੰ ਸਾਰੇ ਬੇਰੁਜ਼ਗਾਰਾਂ ਨੂੰ ਸਾਰੀਆਂ ਕਿਸਾਨ ਜੱਥੇਬੰਦੀਆਂ ਨੂੰ ਅਪੀਲ ਕਰਦਾ ਕਿ ਆਓ ਅੱਜ ਅਸੀਂ ਇਹਨਾਂ ਦੇ ਜਿਹੜੇ ਆ ਝਾੜੂ ਵਾਲਿਆਂ ਨੂੰ ਇੱਥੋਂ ਚੱਲਦਾ ਕਰੀਏ ਔਰ 13 ਦੀਆਂ 13 ਸੀਟਾਂ ਯਾਦ ਜਤ ਕੇ ਵਿਖਾਈਏ ਮੈਂ ਤੁਹਾਡਾ ਆਪਣਾ ਅਵਤਾਪ ਸਿੰਘ ਸੋਹਤਾ ਆਯਾਦ ਉਮੀਦਵਾਰ ਲੋਕ ਸਭਾ ਹਲਕਾ ਫਰੀਕੋਟ ਤੋਂ ਤੁਹਾਨੂੰ ਵਾਰ-ਵਾਰ ਅਪੀਲ ਕਰਦਾ